ਸਾਡੇ ਨਾਲ ਜੁੜੂਗਾ, ਦੇਖੋ ਉਹਨੂੰ ਯੂਰੀਆ DAP ਮਿਲੂਗਾ ਜੀ, ਜਿੱਥੋਂ ਮਰਜ਼ੀ ਅਸੀਂ ਹਰਾ ਕਰਕੇ ਦਈਏ।
ਵੀ ਜੀ।
ਉੱਲੀ ਨਾਸ਼ਕ ਹੈ ਵੀਰੇ, ਜਿਵੇਂ ਆਪਾਂ ਨੇ ਲਵੇ ਨਾ 200 ਰੁਪਏ ਕਿੱਲੇ ਦਾ ਪੂਰਾ ਵਧੀਆ 30 ਰੁਪਏ ਤੇਲੇ ਦੀ ਮਸ਼ੀਨ ਵਾਲਾ ਟੈਕਨੀਕਲ
ਵਧੀਆ ਬ੍ਰਾਂਡ ਉਹ ਕੰਮ ਕਰੂ ਪੂਰਾ 100%।
ਬਾਈ ਜੀ ਪੂਰਾ। ਜਿਹੜੀ ਚੀਜ਼ ਅਸੀਂ ਮਤਲਬ ਸਾਥੋਂ ਚਾਹੇ ਜ਼ਿਮੀਂਦਾਰ ਨਾਲ ਲਿਖਿਆ ਕੇ ਲੈ ਜੀ। ਆਹ ਲੈ ਬਾਈ 40 ਕਿੱਲਿਆਂ ਦਾ, ਇਹ 2000 ਦਾ ਯਾਰ, 2000 ਦਾ ਬਈ ਸਾਲਟ ਤਾਂ ਉਹੀ ਹੈ, ਇਹਨੂੰ ਆਪਾਂ ਕਿਵੇਂ ਵਧਾ ਦਾਂਗੇ?
ਹੂੰ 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 ਚੀਜ਼ ਠੀਕ ਹੈ।
ਸਾਡਾ ਪੈਸੇ ਕਮਾਉਣਾ ਧੰਦਾ ਨਹੀਂ ਹੈਗਾ ਵੀ ਅਸੀਂ ਪੈਸਾ ਕਮਾਉਣਾ, ਸਾਡਾ ਹੈਗਾ ਅਸੀਂ ਕੁਆਲਿਟੀ ਵੇਚਣ ਦਾ, ਵੀ ਕੁਆਲਿਟੀ ਵੇਚਣੀ ਹੈ।
ਹੂੰ ਹੂੰ
ਜੋ ਵੀ ਚੀਜ਼ ਦੇਤੀ ਕਿਸੇ ਜ਼ਿਮੀਂਦਾਰ ਦੇ ਕੋਈ ਵੀ ਲਾਂਭਾ ਨਹੀਂ ਆਊਗਾ, ਇਹ ਸਾਡੀ ਗਰੰਟੀ ਹੈ। ਬਿਨਾਂ ਰਿਜ਼ਲਟ ਵਾਲੀ ਚੀਜ਼ ਬਾਈ ਜੀ ਅਸੀਂ ਦੁਕਾਨ ਤੇ ਚੜਨ ਨਹੀਂ ਦਿੰਦੇ।
ਬਿਲਕੁਲ। ਹੂੰ
ਅਸੀਂ ਪਹਿਲਾਂ ਉਹਨੂੰ ਯੂਜ਼ ਕਰਦੇ ਹਾਂ, ਪਹਿਲਾਂ ਆਪ ਰਿਜ਼ਲਟ ਦੇਖਦੇ ਹਾਂ ਵੀ ਉਹ ਚੀਜ਼ ਦਾ ਹੈਗਾ ਨਹੀਂ, ਬਾਈ ਦਾ ਵੇ ਅਸੀਂ ਉਹਨੂੰ ਮਤਲਬ ਕਾਟਾ ਮਾਰ ਦਿੰਦੇ ਹਾਂ ਜੀ।
ਹੂੰ 65 ਰੁਪਏ ਪਦਾਨ ਤੇ 150 ਰੁਪਏ ਪਟੀਲਾ ਕਲੋਰ ਦਾ ਰੇਟ ਦੇ ਕੇ ਬਾਈ ਨੇ ਦੜਬਾ ਦੜਬਾ ਕਰਾਤੀ ਪੂਰੇ ਪੰਜਾਬ ਦੇ ਵਿੱਚ। ਪਤਾ ਲੱਗ ਗਿਆ ਵੀ ਦੜਬੇ ਵਾਲੇ ਵੀ ਸਸਤੀ ਦਵਾਈ ਦਿੰਦੇ ਨੇ ਤੇ ਬਹੁਤ ਵਧੀਆ ਰਿਜ਼ਲਟ ਆਏ ਨੇ ਉਹਦੇ। ਅੱਜ ਤੱਕ ਹੁਣ ਤੱਕ ਕੋਈ ਵੀ ਲਾਂਭਾ ਨਹੀਂ ਆਇਆ। ਜਿੰਨੀ ਵੀ ਇਹਨਾਂ ਨੇ ਪਦਾਨ ਵੇਚੀ ਆ ਤੇ ਪਿਛਲੀ ਵੀਡੀਓ ਤੋਂ ਦਾ ਵੀ ਬਹੁਤ ਜ਼ਿਆਦਾ ਰਿਸਪੌਂਸ ਸੀ, ਬਹੁਤ ਕਿਸਾਨ ਇੱਥੇ ਪਹੁੰਚੇ, ਕਿਸੇ ਦਾ ਆਪਣੇ ਕੋਲੇ ਕੋਈ ਵੀ ਕੰਪਲੇਂਟ ਨਹੀਂ ਆਈ। ਤੇ ਬਾਈ ਕਿਵੇਂ ਰਿਹਾ ਰਿਜ਼ਲਟ ਫਾਰਮਰਾਂ ਦਾ?
ਬਹੁਤ ਵਧੀਆ ਰਿਹਾ ਬਾਈ, ਤੇ ਕਿਸਾਨਾਂ ਨੇ ਬਹੁਤ ਸਾਥ ਦਿੱਤਾ, ਕਿਸਾਨਾਂ ਦਾ ਵੀ ਬਹੁਤ ਫਾਇਦਾ ਹੋਇਆ ਇਹ ਚੀਜ਼ 'ਚ। ਤੇ ਕਿਸਾਨਾਂ ਨੂੰ, ਕਿਸਾਨ ਨਾ ਪਤਾ ਕੀ ਹੈ ਬਾਈ, ਕਿਸਾਨ ਖੁਸ਼ ਹੁੰਦੇ ਨੇ ਆ ਕੇ ਜਦੋਂ ਉਹਨਾਂ ਨੂੰ ਮਿਲਦਾ, ਪਰ ਥੋੜ੍ਹਾ ਜਿਹਾ ਡਾਊਟ ਵੀ ਉਹਨਾਂ ਦੇ ਮਨ 'ਚ, ਕਿਉਂ ਦੂਜੀਆਂ ਦੁਕਾਨਾਂ ਵਾਲੇ ਪਾ ਦਿੰਦੇ ਨੇ ਡਾਊਟ ਵੀ ਉਹ ਕੀ ਕਰਦੇ ਨੇ ਬਾਈ ਜੀ ਉਹ ਤਾਂ ਨਕਲੀ।
ਹੂੰ ਵੀ ਇਹ ਇੰਨੀ ਸਸਤੀ ਕਿਵੇਂ? ਹੂੰ
ਬਾਈ ਯਾਰ ਨਕਲੀ ਸਾਨੂੰ ਕੋਈ ਸਾਬਤ ਕਰਦੇ ਹਨਾ ਵੀ ਇਹ ਨਕਲੀ ਵੇਚਦੇ ਨੇ ਜਾਂ ਨਕਲੀ ਨਕਲੀ ਯਾਰ ਕਿਉਂ ਵੇਚਾਂਗੇ ਬਾਈ, ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਆ, ਅਸੀਂ ਜ਼ਿਮੀਂਦਾਰਾਂ ਦਾ ਫਾਇਦਾ ਕਰਨਾ ਬਾਈ।
ਹੂੰ ਹੂੰ ਬਾਕੀ ਦੁਕਾਨਦਾਰੀ ਵੀ ਆ।
ਦੁਕਾਨਦਾਰੀ ਵੀ ਹੈ, ਅਸੀਂ ਦੁਕਾਨਦਾਰੀ ਕੋਈ ਚੱਕਣੀ ਥੋੜ੍ਹਾ ਹੈ ਬਾਈ, ਅਸੀਂ ਤਾਂ ਆਪਦਾ ਬ੍ਰਾਂਡ ਬਣਾਉਣਾ ਇੱਕ ਵੀ ਹਾਂ ਵੀ ਦਿੜਬੇ 'ਚ ਇੱਕ ਕਾਊਂਟਰ ਹੈ ਵੀ ਉਹਨਾਂ ਦਾ ਦਵਾਈ ਹੈ ਓਰੀਜਨਲ ਹੈ, ਵੀ ਅੱਖਾਂ ਮੀਚ ਕੇ ਜੋ ਮਰਜ਼ੀ ਸ਼ੀਸ਼ੀ ਲੈ ਆਓ ਵੀ ਯਾਰ ਫਤਿਹ ਆ ਕੰਮ।
ਹੂੰ ਹੂੰ ਠੀਕ ਆ। ਤੇ ਬਾਈ ਜਿਹੜੀ ਪੈਂਟ ਨੂੰ ਪਦਾਨ ਦਿੱਤੀ ਸੀ ਉਹਦਾ ਕਿੰਨਾ ਕੁ ਰਿਜ਼ਲਟ ਆਇਆ?
ਹਾਂ, ਉਹਦਾ ਰਿਜ਼ਲਟ ਫੁੱਲ ਆਇਆ ਬਾਈ।
ਹੂੰ
ਜੇ ਰਿਜ਼ਲਟ ਨਾ ਆਇਆ ਹੁੰਦਾ ਬਾਈ, ਹੁਣ ਨੂੰ ਸਾਡੇ ਬਾਰ 'ਚ ਮਹੀਨਾ ਹੋ ਗਿਆ, 20 ਦਿਨ ਹੋ ਗਏ ਸਾਨੂੰ ਵੇਚਦਿਆਂ ਨੂੰ, ਹੁਣ ਨੂੰ ਤਾਂ ਸਾਡਾ ਮੰਨ ਲਓ ਕਿੱਥੇ ਤੱਕ ਵਗ ਜਾਂਦੀ ਗੱਲ ਜੇ ਨਾ ਰਿਜ਼ਲਟ ਆਉਂਦਾ।
ਹੂੰ ਹੂੰ ਬਿਲਕੁਲ।
ਬਿਨਾਂ ਰਿਜ਼ਲਟ ਵਾਲੀ ਚੀਜ਼ ਬਾਈ ਜੀ ਅਸੀਂ ਦੁਕਾਨ ਤੇ ਚੜਨ ਨਹੀਂ ਦਿੰਦੇ।
ਹੂੰ
ਅਸੀਂ ਪਹਿਲਾਂ ਉਹਨੂੰ ਯੂਜ਼ ਕਰਦੇ ਹਾਂ, ਪਹਿਲਾਂ ਆਪ ਰਿਜ਼ਲਟ ਦੇਖਦੇ ਹਾਂ ਵੀ ਉਹ ਚੀਜ਼ ਦਾ ਹੈਗਾ ਨਹੀਂ, ਬਾਈ ਦਾ ਵੇ ਅਸੀਂ ਉਹਨੂੰ ਮਤਲਬ ਕਾਟਾ ਮਾਰ ਦਿੰਦੇ ਹਾਂ ਜੀ।
ਹੂੰ ਠੀਕ ਹੈ।
ਸਾਡਾ ਪੈਸੇ ਕਮਾਉਣਾ ਧੰਦਾ ਨਹੀਂ ਹੈਗਾ ਵੀ ਅਸੀਂ ਪੈਸਾ ਕਮਾਉਣਾ, ਸਾਡਾ ਹੈਗਾ ਅਸੀਂ ਕੁਆਲਿਟੀ ਵੇਚਣ ਦਾ, ਵੀ ਕੁਆਲਿਟੀ ਵੇਚਣੀ ਹੈ।
ਹੂੰ ਹੂੰ
ਜੋ ਵੀ ਚੀਜ਼ ਦੇਤੀ ਕਿਸੇ ਜ਼ਿਮੀਂਦਾਰ ਦੇ ਕੋਈ ਵੀ ਲਾਂਭਾ ਨਹੀਂ ਆਊਗਾ, ਇਹ ਸਾਡੀ ਗਰੰਟੀ ਹੈ।
ਤੇ ਐਤਕੀ ਫਿਰ ਕੀ ਰੇਟ ਕਰਤੇ ਹੁਣ, ਜਿਵੇਂ ਫੰਗੀ ਸਾਈਡ ਚੱਲਦੇ ਆ ਜਾਂ ਤੇਲੇ ਦਾ ਵੀ ਅਟੈਕ ਸ਼ੁਰੂ ਹੋ ਗਿਆ ਕਿਤੇ ਨਾ ਕਿਤੇ, ਸੁੰਡੀ ਵੀ ਹੈਗੀ ਆ ਮਾੜੀ ਮੋਟੀ।
ਹਾਂ ਹਾਂਜੀ ਹਾਂਜੀ, ਦੇਖੋ ਆਪਾਂ ਨਾ ਜ਼ਿਮੀਂਦਾਰ ਨੂੰ ਇਹ ਨਹੀਂ ਹੈਗਾ ਜੀ ਆ ਗਿਆ ਚੱਕ ਕੇ ਫੜਾਤੀ।
ਹੂੰ
ਆਪਾਂ ਜ਼ਿਮੀਂਦਾਰ ਦੀ ਪੂਰੀ ਗੱਲ ਸੁਣਦੇ ਹਾਂ, ਉਹਦੀ ਡਾਕਟਰੀ ਮੁਆਇਨਾ ਲੈਂਦੇ ਹਾਂ ਪੂਰਾ ਵੀ ਕਿਵੇਂ ਦਾ ਕੀ ਕੀ ਯੂਜ਼ ਕਰਿਆ, ਕਿਵੇਂ ਪਾਇਆ ਹਨਾ।
ਹੂੰ
ਤੇ ਉਹਦੇ ਹਿਸਾਬ ਨਾਲ ਉਹਨੂੰ ਦਵਾਈ ਦਿੰਦੇ ਆ ਵੀ ਆਹ ਤੇਰੇ ਦਵਾਈ ਆਹ ਚੀਜ਼ ਕੰਮ ਕਰੂਗੀ।
ਹੂੰ ਹੂੰ। ਬਾਕੀ ਇੱਕ ਗੱਲ ਹੋਰ ਵੀ ਦੇਖੀ, ਜਿਵੇਂ ਉਹ ਨਾਭੇ ਤੋਂ ਆਏ ਸੀ ਬੰਦੇ, ਤੁਸੀਂ ਪੁੱਛਦੇ ਵੀ ਹੋ ਵੀ ਲੈਣਾ ਕੀ ਆ?
ਹਾਂ, ਪੁੱਛਦੇ ਆ ਲੈਣਾ ਕੀ ਹੈ, ਪਹਿਲਾਂ ਅਗਲੇ ਦੀ ਚੁਆਇਸ ਪੁੱਛਦੇ ਆ ਵੀ ਤੇਰੇ ਮਨ 'ਚ ਕੋਈ ਮੰਨ ਲਓ ਇੱਛਾ ਹੈਗੀ ਹੈ ਵੀ, ਪਰ ਅਸੀਂ ਫਿਰ ਉਹਨੂੰ ਬਦਲਦੇ ਨਹੀਂ।
ਹਾਂ ਵੀ, ਹਾਂ ਵੀ ਤੇ ਹਾਂ ਵੀ ਕਿਹੜੀ ਲੈਣੀ ਆ? ਹੂੰ।
ਜੇ ਹੁਣ ਅਗਲਾ ਕਹਿੰਦਾ ਵੀ ਮੈਂ ਤਾਂ ਆਹ ਬ੍ਰਾਂਡ ਲੈਣਾ, ਵੀ ਠੀਕ ਹੈ ਜੀ ਆਹ ਲਓ।
ਹਾਂ ਵੀ ਇਹੀ ਦੇ ਦਾਂਗੇ।
ਹਾਂ, ਅਸੀਂ ਪਹਿਲਾਂ ਉਹਨੂੰ ਕਨਫਿਊਜ਼ ਨਹੀਂ ਕਰਦੇ ਨਾ ਜੀ ਇਹ ਕੰਮ ਨਹੀਂ ਕਰਦਾ, ਇਹ ਨਹੀਂ ਕਰਦਾ, ਨਾ।
ਹੂੰ ਹੂੰ
ਪਹਿਲਾਂ ਅਗਲੇ ਦੀ ਇੱਛਾ ਵੀ ਯਾਰ ਬਾਈ ਜੀ ਤੁਸੀਂ ਦੱਸੋ ਕੀ ਲੈਣਾ, ਵੀ ਤੁਹਾਡੀ ਇੱਛਾ ਹੈਗੀ ਹੈ ਕੋਈ ਪ੍ਰੋਡਕਟ ਦੀ, ਵੀ ਫਿਰ ਅਸੀਂ ਉਦੋਂ ਬਾਅਦ ਫਿਰ ਅਸੀਂ ਤੁਹਾਨੂੰ ਸਲਾਹ ਦੇਵਾਂਗੇ।
ਹੂੰ ਸੁਣ। ਹੂੰ ਹੂੰ। ਤੇ ਅੱਜ ਦੇ ਰੇਟ ਦੀ ਗੱਲ ਕਰੀਏ ਤਾਂ ਆਪਣਾ ਬਾਈ ਜਿਹੜਾ ਉੱਲੀ ਨਾਸਕ ਹੈ।
ਉੱਲੀ ਨਾਸ਼ਕ ਹੈ ਵੀਰੇ, ਜਿਵੇਂ ਆਪਾਂ ਨੇ ਲਵੇ ਨਾ 200 ਰੁਪਏ ਕਿੱਲੇ ਦਾ ਪੂਰਾ ਵਧੀਆ ਬ੍ਰਾਂਡ ਹੈ, 200 ਰੁਪਏ ਕਿੱਲੇ ਦੀ ਉੱਲੀ ਵਾਲੀ, 130 ਰੁਪਏ ਤੇਲੇ ਦੀ ਉਸ਼ੀਨ ਵਾਲਾ ਟੈਕਨੀਕਲ
ਠੀਕ ਹੈ। ਹੂੰ। ਉਹ ਕੰਮ ਕਰੂ ਪੂਰਾ 100%।
ਬਾਈ ਜੀ ਪੂਰਾ। ਜਿਹੜੀ ਚੀਜ਼ ਅਸੀਂ ਮਤਲਬ ਸਾਥੋਂ ਚਾਹੇ ਜ਼ਿਮੀਂਦਾਰ ਨਾਲ ਲਿਖਿਆ ਕੇ ਲੈ ਜੇ ਵੀ ਆਹ ਇਹਦੀ ਗਰੰਟੀ ਦੇ ਦੇ ਸਾਨੂੰ ਲਿਖ ਕੇ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਹੂੰ। ਠੀਕ ਠੀਕ ਹੈ।
ਹਾਂ, ਬਸ ਜ਼ਿਮੀਂਦਾਰ ਸਾਡੇ ਨਾਲ ਜੁੜੋ, ਸਾਡੇ ਤੇ ਵਿਸ਼ਵਾਸ ਕਰੋ ਜੀ। 6 ਮਹੀਨੇ ਇੱਕ ਵਾਰੀ ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਦੇਖੋ, ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦਿੰਦੇ।
ਇੱਕ ਟਾਈਮ। ਹੂੰ। ਇੱਕ ਵਾਰ ਦੀ ਦਵਾਈ ਲਿਜਾ ਕੇ ਦੇਖ।
ਇੱਕ ਵਾਰ ਦੀ ਦਵਾਈ ਸਾਥੋਂ ਵਰਤ ਕੇ ਦੇਖੋ, ਜਿਹੜੇ ਜ਼ਿਮੀਂਦਾਰ ਨਾਲ ਸਾਡੀ ਪਦਾਨ ਵਰਤੀ ਹੈ। ਦੇਖੋ ਜੀ, ਤੁਸੀਂ ਮੰਨ ਲਾ ਸਾਨੂੰ ਫੋਨ ਕਰਕੇ ਜਾਂ ਬਾਈ ਨੂੰ ਫੋਨ ਕਰਕੇ ਦੱਸ ਸਕਦੇ ਹੋ ਵੀ ਸਾਨੂੰ ਇਹ ਚੀਜ਼ ਦਾ ਰਿਜ਼ਲਟ ਨਹੀਂ ਆਇਆ।
ਹੂੰ ਹੂੰ ਹੂੰ। ਆਪਾਂ ਦੇਣਦਾਰ ਹੋਵਾਂਗੇ।
ਆਪਾਂ ਦੇਣਦਾਰ ਹੋਵਾਂਗੇ ਉਹ ਚੀਜ਼ ਦੇ।
ਹੂੰ। ਤੇ ਬਾਈ ਜਿਵੇਂ ਸੁੰਡੀ ਵੀ ਪੈ ਰਹੀ ਆ ਅੱਜ ਕੱਲ੍ਹ, ਸੁੰਡੀ ਵਾਸਤੇ ਆਪਣੇ ਕੋਲੇ ਕਿਹੜਾ ਸਾਲਟ ਹੈ ਤੇ ਕਿਹੜਾ ਟੈਕਨੀਕਲ ਆਪਾਂ ਜਿਹੜਾ ਰੇਟ 'ਚ ਦੇ ਦਾਂਗੇ?
ਰੇਟ 'ਚ ਦੇ ਦਾਂਗੇ ਬਾਈ ਜੀ। ਦੇਖੋ ਆਪਣੇ ਲਵੇ ਸੁੰਡੀ ਵਾਲਾ ਹੁਣ ਕੀ ਹੋ ਰਿਹਾ ਨਾ, ਕਈ ਬਾਣਾ 'ਚ ਪਤੰਗਾ ਜਿਹਾ ਬਹੁਤ ਹੈ, ਠੀਕ ਹੈ, ਤਿਤਲੀ ਪਤੰਗਾ ਜਿਹਾ ਕਹਿ ਦਿੰਦੇ ਆਪਾਂ, ਕਈ ਘਰ ਮੰਨ ਲਓ ਕੁਛ ਕਹਿੰਦੇ ਨੇ, ਕੋਈ ਕੁਛ ਕਹਿੰਦਾ ਹਨਾ।
ਹੂੰ ਹੂੰ।
ਤੇ ਉਹਦੇ ਵਾਸਤੇ ਆਪਣੇ ਲਵੇ ਦਵਾਈ ਹੈ ਜੋਵਾ।
ਠੀਕ ਹੈ, ਠੀਕ ਹੈ।
ਇਹਦਾ ਰਿਜ਼ਲਟ ਬਹੁਤ ਸੋਹਣਾ ਰਿਜ਼ਲਟ ਹੈ ਇਹਦਾ, ਸਾਰੀਆਂ ਸੁੰਡੀਆਂ ਨੂੰ ਮਾਰੂਗਾ, ਤਿਤਲੀ ਫਿਤਲੀ ਸਭ ਮਾਰ ਦੂ।
ਹੂੰ ਹੂੰ। ਠੀਕ ਹੈ।
ਹਾਂ, ਤੇ ਇਹ ਖੁਸ਼ਕ ਨਹੀਂ ਹੈਗੀ ਪਹਿਲੀ ਗੱਲ। ਦੂਸਰੀ ਗੱਲ, ਪੱਤੇ 'ਚ ਮੰਨ ਲਓ ਹਰਾਪਣ ਲਿਆਊਗੀ ਬੂਟੇ 'ਚ।
ਹੂੰ ਹੂੰ। ਤੇ ਕਿੰਨੇ ਕੁ?
ਉਹ ਰੇਟ ਵੀ ਬਾਈ ਮੰਨ ਲਓ ਠੀਕ ਹੀ ਪੈਂਦਾ ਹੈ, ਫਾਰਮਰ ਦੇ ਹੱਕ ਦੀ ਦਵਾਈ ਹੈ।
ਠੀਕ ਹੈ, ਵੀ ਕੋਈ ਜ਼ਿਆਦਾ ਰੇਟ ਵੀ ਨਹੀਂ।
ਹਾਂ, ਨਾ ਨਾ, ਨਾਰਮਲ ਜਿਹਾ ਰੇਟ ਹੈ ਬਾਈ ਜੀ।
ਹੂੰ। ਤੇ ਇੱਕ ਬਈ ਇਹਦੀ ਕੋਈ ਗੱਲ ਨਹੀਂ ਕਰਦਾ ਰੇਟ ਦੀ, ਸਟਿੱਕਰ।
ਹੁਣ ਕੀ ਹੈ ਬਾਈ ਜੀ, ਮੰਨ ਲਓ ਚਲੋ ਗੱਲ ਕਰ ਲੈਂਦੇ ਹਾਂ ਹਨਾ ਆਪਾਂ।
ਹੂੰ ਹੂੰ
ਤੇ ਇਹ ਸਟੀਕਰ ਹੁਣ ਬਾਈ ਮੰਨ ਲਓ ਫਾਰਮਰ ਲਿਆਉਂਦੇ ਨੇ, ਫਾਰਮਰਾਂ ਨੂੰ ਘੱਟੋ ਘੱਟ ਕੋਈ 2000 ਦਾ ਚੇਪੀ ਜਾਂਦਾ ਜੀ, ਕੋਈ 1800 ਦਾ, ਕੋਈ 1500 ਦਾ ਲੀਟਰ।
ਹੂੰ। ਲੀਟਰ। ਹੂੰ
ਤੇ ਮੰਨ ਲਓ ਅੱਡੋ ਅੱਡ ਰੇਟ ਨੇ ਹਨਾ ਹਰੇਕ ਦੁਕਾਨਦਾਰ ਦੇ, ਪਰ ਫਾਰਮਰ ਵਿਚਾਰਾ ਲੈ ਜਾਂਦਾ ਵੀ ਚਲ ਕੋਈ ਨਾ।
ਹੂੰ ਹੂੰ
ਫਾਰਮ ਕੀ ਕਹਿੰਦੇ ਨੇ ਪਤਾ ਕੀ ਕਹਿੰਦਾ ਹੁੰਦਾ ਜੀ ਅਗਲਾ, ਆਹ ਲੈ ਬਾਈ 40 ਕਿੱਲਿਆਂ ਦਾ, ਇਹ 2000 ਦਾ।
ਹੂੰ ਹੂੰ ਹੂੰ
ਯਾਰ 2000 ਦਾ ਬਈ ਸਾਲਟ ਤਾਂ ਉਹੀ ਹੈ, ਇਹਨੂੰ ਆਪਾਂ ਕਿਵੇਂ ਵਧਾ ਦਾਂਗੇ?
ਹੂੰ। ਚੀਜ਼ ਕਿਵੇਂ ਵਧਾ ਦਾਂਗੇ?
ਜਿਹੜੀ ਚੀਜ਼ ਜਿੰਨੇ ਤੇ ਬਣੀ ਆ ਨਾ ਉਨੇ ਦੀ ਪਊਗੀ, ਆਪਾਂ ਕਿਵੇਂ ਵਧਾ ਦਾਂਗੇ?
ਓਨੇ ਦੀ ਪੈਣੀ ਆ, ਹਾਂ।
ਇਹ ਸਾਡੇ ਲਵੇ 800 ਰੁਪਏ ਦਾ ਲੀਟਰ ਹੈ ਓਨਲੀ।
ਓਨਲੀ। ਠੀਕ ਹੈ।
ਹਾਂ, ਇਹ ਜਿਹੜਾ 1800 1500 ਤੋਂ ਘੱਟ ਤਾਂ ਮੇਰੇ ਹਿਸਾਬ ਨਾਲ ਕੋਈ ਮੁਸ਼ਕਲ ਆ ਕੋਈ ਦਿੰਦਾ ਹੋਊਗਾ।
ਵੀ ਜਿਹੜਾ 1800-1800 ਦਾ ਵੇਚੇ। ਹੂੰ। 800 ਰੁਪਏ ਦਾ।
ਵੀ ਫਾਰਮਰ ਇਹ ਚੀਜ਼ ਨੂੰ ਉਹ ਕਰਿਓ ਤੁਸੀਂ ਵੀ ਜਿਹੜਾ ਤੁਸੀਂ ਸਟਿੱਕਰ ਚੇਪੂਆ ਲੈਂਦੇ ਹੋ ਉਹ ਕਿੰਨੇ ਦਾ ਲੈਂਦੇ ਹੋ, ਇਹ ਤੁਹਾਡੇ ਧਿਆਨ 'ਚ ਹੋਣਾ ਚਾਹੀਦਾ ਵੀ ਅਸੀਂ ਕਿੰਨੇ ਦਾ ਲੈਂਦੇ ਹਾਂ।
ਹੂੰ।
ਠੀਕ ਹੈ।
ਹਾਂ, ਇਹ ਫਾਰਮਰ ਇਹ ਦਵਾਈ ਵਾਲੀ ਲੁੱਟ ਤਾਂ ਤੁਹਾਡੀ ਜਿਹੜੀ ਹੋ ਰਹੀ ਹੈ ਹੋਏ ਰਹੀ ਹੈ, ਉਹ ਤਾਂ ਕੋਈ ਦੋ ਰਾਏ ਨਹੀਂ ਹੈ ਨਾ।
ਵੀ ਜਿਹੜੀ ਆ ਐਕਸਟਰਾ ਚੀਜ਼ ਲੈਂਦੇ ਹੋ।
ਆਹ ਐਕਸਟਰਾ ਚੀਜ਼ ਜਿਹੜੀ ਲੁੱਟ ਹੁੰਦੀ ਹੈ, ਇਹ ਤੁਸੀਂ 800 ਰੁਪਏ ਤੋਂ ਵੱਧ ਵਾਲਾ ਲੀਟਰ ਲੈਣਾ ਨਹੀਂ, ਤੁਸੀਂ ਕਹਿੰਦੇ ਸਸਤਾ ਦੇ ਦੇ ਸਾਨੂੰ।
ਹੂੰ
ਇਹ ਗੁੰਮਰਾਹ ਕਰਦਾ ਮੇਰੇ ਵਰਗਾ ਲਾ ਲਓ, ਕੋਈ ਵੀ ਲਾ ਲਓ, ਵੀ ਉਹ ਤਾਂ ਇੰਨਾ ਕੰਮ ਕਰਦਾ, ਉਹਦਾ ਕੰਮ ਨਹੀਂ ਕਰਦਾ, ਹਨਾ।
ਹੂੰ ਇਹਦੇ 'ਚ ਕੋਈ ਫਰਕ ਨਹੀਂ।
ਇਹ 'ਚ ਕੋਈ ਫਰਕ ਨਹੀਂ ਹੈਗਾ ਵੀਰੇ।
ਦਵਾਈ 'ਚ ਚੱਲ ਆਪਾਂ ਕਹਿ ਸਕਦੇ ਹਾਂ।
ਦਵਾਈ 'ਚ ਚਲੋ ਆਪਾਂ ਬ੍ਰੈਂਡ ਨੌਨ ਬ੍ਰੈਂਡ ਦਾ ਕਹਿ ਸਕਦੇ ਹਾਂ, ਕੁਛ ਵੀ ਕਹਿ ਸਕਦਾ ਇਹਦਾ ਕੋਈ ਬ੍ਰੈਂਡ ਨਹੀਂ ਜੀ, ਇਹ ਸਾਰੀ ਇੱਕੋ ਹੀ ਮੰਨ ਲਓ ਉਹ ਨੇ।
ਇਹਦਾ ਕੋਈ ਬ੍ਰਾਂਡ ਵੀ ਨਹੀਂ। ਇਹ ਲੋਕਲੀ ਇਹ ਇੱਕੋ ਹੀ ਫਰਮ ਆ ਸਾਰਾ।
ਹਾਂ
ਆਪਾਂ ਨੇੜੇ ਦੇ ਕਿਸਾਨ ਦਾ ਰਿਵਿਊ ਲੈਂਦੇ ਆ ਵੀ ਦਿੜਬੇ ਦੇ ਲੋਕ ਕੀ ਕਹਿੰਦੇ ਨੇ। ਤੇ ਬਾਈ ਕਿੰਨਾ ਕੁ ਫਰਕ ਹੈਗਾ ਰੇਟ ਦਾ?
ਹਾਂ, ਰੇਟ ਦਾ ਵਧੀਆ ਫਰਕ ਹੈ ਬਾਈ ਜੀ, ਬਹੁਤ ਵਧੀਆ ਫਰਕ ਰੇਟ ਦਾ ਜੀ, ਬਹੁਤ ਵਧੀਆ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਜੁੜਿਆਂ ਨੂੰ?
ਵੀਰੇ 2-2.5 ਸਾਲ ਹੋ ਗਏ ਵੀਰੇ ਜੁੜਿਆਂ ਨੂੰ, ਬਹੁਤ ਵਧੀਆ ਫਰਕ ਰੇਟ ਦਾ। ਆਪਾਂ ਪਾਉਂਦੇ ਹਾਂ, ਆਪਾਂ ਨੂੰ ਬਹੁਤ ਵਧੀਆ ਮੰਨ ਲਓ ਰਿਜ਼ਲਟ ਮਿਲਦਾ।
ਹੂੰ,
ਉੱਲੀ ਰੋਗ ਵਾਲੀ ਪਾਈ ਹੈ ਤੇ ਆਪਾਂ ਨੇ ਆਹ ਮੂਛ ਵਾਲੇ ਦੇ ਵਿੱਚ ਵੀ ਪਾਈ ਹੈ ਵੀਰੇ, ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਹੈ।
ਠੀਕ ਹੈ। ਤੇ
ਇੱਕ ਹੀ ਦੂਜੇ ਨੂੰ ਇੱਕ ਹੀ ਰਿਜ਼ਲਟ ਹੈ ਵੀਰੇ, ਬਹੁਤ ਵਧੀਆ ਰਿਜ਼ਲਟ ਇੱਕ ਨੰਬਰ ਦਾ।
ਠੀਕ ਹੈ, ਪਹਿਲਾਂ ਕੋਈ ਮਹਿੰਗੀ ਦਵਾਈ ਵੀ ਪਾ ਕੇ ਦੇਖੀ?
ਮਹਿੰਗੀਆਂ ਪਾ ਕੇ ਦੇਖ ਲਈਆਂ ਵੀਰੇ, ਬਹੁਤ ਮਹਿੰਗੀਆਂ ਪਾ ਲਈਆਂ, ਸਾਰੀਆਂ ਪਾ ਕੇ ਦੇਖ ਲਈਆਂ। ਆਪਾਂ ਕਹਿੰਦਾ ਆਹ ਪਾਓ ਵੀਰ ਜੀ, ਆਹ ਚੀਜ਼ ਪਾਓ, ਬਹੁਤ ਵਧੀਆ ਰਿਜ਼ਲਟ, ਸਸਤੇ ਦਾ ਸਸਤਾ, ਜ਼ਿਆਦਾ ਬ੍ਰਾਂਡਾਂ ਚੱਕਰ ਪੈਣ ਦੀ ਲੋੜ ਨਹੀਂ।
ਨਾਲੇ ਸਸਤੇ ਦਾ ਸਸਤਾ। ਠੀਕ ਹੈ।
ਰੇਟ ਵੀ ਬਹੁਤ ਵਾਜਬ ਨੇ ਵੀਰ ਜੀ।
ਉਹਨਾਂ ਦੇ ਬ੍ਰਾਂਡਾਂ ਦੇ ਬਰਾਬਰ ਆਉਂਦਾ ਰਿਜ਼ਲਟ?
ਹਾਂ, ਉਦੋਂ ਇੱਕ ਹੀ ਹੈ ਵੀਰੇ, ਉਨੀ ਨਹੀਂ ਹੈਗਾ।
ਠੀਕ ਹੈ।
ਹਾਂਜੀ ਹਾਂ,
ਤੇ ਇੱਕ ਬਾਈ ਫਿਰ ਗੱਲ ਆ ਜਾਂਦੀ ਹੈ ਵੀ ਚਲੋ ਦਵਾਈ ਤਾਂ ਅਗਲਾ ਨਗਦ ਖਰੀਦ ਲੈਂਦਾ ਹਨਾ, DAP ਤੇ ਜਾ ਕੇ ਯੂਰੀਆ ਤੇ ਜਾ ਕੇ ਗਰਾਰੀ ਅੜਦੀ ਆ, ਉਹ ਨਹੀਂ ਮਿਲਦਾ।
ਹਾਂਜੀ ਹਾਂਜੀ, ਮਿਲਦਾ ਜੀ, ਸਭ ਕੁਛ ਮਿਲਦਾ, ਜੋ ਸਾਰਾ ਕੁਛ ਮਿਲੂਗਾ ਜੀ, ਮਤਲਬ ਯੂਰੀਆ ਮਿਲੂਗਾ, DAP ਮਿਲੂਗਾ, ਇਹ ਜਿਹੀ ਗੱਲ ਨਹੀਂ ਹੈਗੀ ਜੀ।
ਠੀਕ ਹੈ। ਦਿੱਤਾ ਇਹਨਾਂ ਨੇ?
ਹਾਂਜੀ ਹਾਂ, 2 ਸਾਲ ਹੋ ਗਏ ਦਿੰਦੇ ਨੇ ਵੀਰ ਜੀ, ਆਪਾਂ ਨੂੰ ਕੋਈ ਦਿੱਕਤ ਕੋਈ ਆਈ ਨਹੀਂ, ਨਾ ਕੋਈ ਦਿੱਕਤ।
ਠੀਕ ਹੈ, ਠੀਕ ਹੈ। ਕਦੇ ਕਿੱਲਤ ਆਉਣ ਨਹੀਂ ਦਿੱਤੀ
ਬਈ, ਇਹ ਮੰਨ ਲਓ ਜੀ ਨਾ ਬਾਈ ਸ਼ੁਰੂ ਤੋਂ ਇਹ ਬ੍ਰਾਂਡਾਂ 'ਤੇ ਲੱਗਿਆ ਹੋਇਆ ਸੀ, ਮੰਨ ਲਓ ਵੀ ਨਾ ਜੀ ਮੈਂ ਤਾਂ ਬ੍ਰਾਂਡ ਹੀ ਪਾਉਣਾ ਵੀ ਦੂਜੀਆਂ ਦਵਾਈਆਂ ਦਾ ਕੰਮ ਹੀ ਨਹੀਂ ਕਰਦੀਆਂ।
ਵੀ ਆਹੀ ਲੈ ਕੇ ਜਾ। ਹੂੰ,
ਇਹਨੂੰ ਫਿਰ ਪਿਛਲੇ ਸਾਲ ਅਸੀਂ ਨੇ ਨਾ ਮੰਨ ਲਓ ਅੱਧੇ ਵਾਹਣ 'ਤੇ ਅਸੀਂ ਇਹ ਗਰੰਟੀ ਕਹੀ ਤੀ ਵੀ ਯਾਰ ਤੈਨੂੰ ਸਾਡੀ ਜ਼ਿੰਮੇਵਾਰੀ ਹੈ, ਜੇ ਤੇਰਾ ਨੁਕਸਾਨ ਹੋ ਗਿਆ ਜਾਂ ਤੇਰਾ ਦੂਜੀ ਨਾਲੋਂ ਬਰਾਬਰ ਕਰ ਲਈ, ਜੇ ਦੂਜੇ ਪੈਸੇ, ਪਹਿਲੀ ਗੱਲ ਤਾਂ ਸਾਨੂੰ ਅਸੀਂ ਦਵਾਈ ਦੇ ਤੇਰੇ ਪੈਸੇ ਨਹੀਂ ਲੈਂਦੇ, ਦੂਸਰੀ ਗੱਲ ਵੀ ਜੇ ਤੈਨੂੰ ਉਹਦੇ ਨਾਲੋਂ ਰਿਜ਼ਲਟ ਘੱਟ ਆਇਆ ਜਾਂ ਤੇਰਾ ਕੋਈ ਵੀ ਨੁਕਸਾਨ ਜਿੰਨਾ ਅਸੀਂ ਆਪ ਭਰਾਂਗੇ, ਤੇਰੀ ਜੇਬ ਸਾਡੀ ਜੇਬ 'ਚੋਂ ਭਰਾਂਗੇ ਅਸੀਂ ਤੈਨੂੰ।
ਵੀ ਸਾਡੀ ਜਿਵੇਂ। ਹੂੰ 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 ਹੂੰ, ਠੀਕ ਹੈ।
ਅਤੇ ਇਹਨੂੰ ਬਾਈ ਨੂੰ ਮੰਨ ਲੈ ਇਹ ਮੰਨ ਲੈ ਬ੍ਰੈਂਡਾਂ ਨਾਲੋਂ ਡੈਮੋ ਕਰਾਇਆ ਤੀ ਅਸੀਂ ਨੇ, ਉਹਦੇ ਨਾਲੋਂ ਮੰਨ ਲੈ ਵੀ 5-7 ਮੰਨ ਲਓ 21 ਮਿਲਿਆ ਰਿਜ਼ਲਟ, ਮੰਨ ਲੈ ਹਾਂ ਘਟਿਆ ਨਹੀਂ, ਉਹਦੇ ਨਾਲੋਂ ਪਲੱਸ ਹੀ ਮਿਲਿਆ।
ਡੈਮੋ ਕਰਾਇਆ। ਹੂੰ ਹੂੰ, ਘਟਿਆ ਨਹੀਂ।
ਇਹਦੀ ਰੂਹ ਖੁਸ਼ ਹੋ ਗਈ ਜਦੋਂ ਉਹਨੇ ਜੀਰੀ ਐਂਡ 'ਤੇ ਵੱਢੀ ਵੀ ਹਾਂ ਯਾਰ ਬਹੁਤ ਵਧੀਆ ਨਜ਼ਾਰਾ ਆ ਗਿਆ।
ਹੂੰ, ਬਾਕੀ। ਹੂੰ
ਕਹਿੰਦਾ ਯਾਰ ਵੀ ਮੈਂ ਨਾਲੇ ਇਹਦੇ ਪੈਸੇ ਉੱਧਰ ਇਹਦੀ ਮੰਨ ਲਓ 20,000 ਦੀ ਦਵਾਈ ਬਣੀ ਤੀ ਜੀ, ਇੱਧਰ ਇਹਦੀ 13,000 ਦੀ ਦਵਾਈ ਬਣੀ ਤੀ, ਉਨੇ ਵਾਹਣ ਦੀ ਏ 7,000 ਤਾਂ ਉਹ ਬਚ ਰਿਹਾ, ਨਾਲੇ ਰਿਜ਼ਲਟ ਵੱਧ ਮਿਲਿਆ।
ਹੂੰ, ਠੀਕ ਹੈ ਵੀ। ਹੂੰ, ਤੇ ਨਾ DAP urea ਦੀ ਦਿੱਕਤ ਆਉਣ ਦਿੱਤੀ।
ਅਤੇ ਉਦੋਂ ਬਾਅਦ ਮੰਨ ਲਓ ਪਿਛਲੇ ਸਾਲ ਯੂਰੀਆ DAP ਦੀ ਫੁੱਲ ਕਿੱਲਤ ਤੀ, ਬਾਈ ਨੂੰ ਐਵੇਂ ਨਹੀਂ ਪਤਾ ਲੱਗਿਆ ਵੀ ਇਹਨੂੰ ਮੰਨ ਲਾ ਵੀ ਯੂਰੀਆ DAP ਦੀ ਕੋਈ ਸ਼ਾਰਟ ਹੈ, ਇਹਦੇ ਘਰੇ ਪਹੁੰਚ ਗਿਆ ਇਹਦੇ।
ਹੂੰ ਹੂੰ, ਸ਼ਾਰਟ ਚੱਲ ਰਹੀ।
ਪਹੁੰਚੇ ਜੀ, ਆਪਣੇ ਘਰੇ ਪਹੁੰਚੇ ਜੀ।
ਠੀਕ ਹੈ।
ਹਾਂ ਪਹੁੰਚੇ, DAP ਪਹੁੰਚੇ, ਯੂਰੀਆ ਪਹੁੰਚੇ ਜੀ, ਕੋਈ ਦਿੱਕਤ ਨਹੀਂ ਆਈ ਜੀ ਆਪਾਂ ਨੂੰ ਜੀ।
ਸਾਡੇ ਨਾਲ ਜਿਹੜੇ ਫਾਰਮਰ ਜੁੜੇ ਹੋਏ ਨੇ, ਸਾਡੇ ਲਵੇ ਜਿਹੜੇ ਫਾਰਮਰ ਜੁੜੇ ਹੋਏ ਨੇ, ਜਿੰਨੇ ਵੀ ਹੈਗੇ ਨੇ, ਸਾਡਾ ਉਹਨਾਂ ਨੂੰ ਯੂਰੀਆ ਅਤੇ DAP provide ਕਰਾਉਣਾ ਸਾਡਾ ਫਰਜ਼ ਹੈ ਅਤੇ ਅਸੀਂ ਕਰਾਉਂਦੇ ਹਾਂ, ਕਰਾਵਾਂਗੇ।
ਹੂੰ ਹੂੰ, ਕਰਾਵਾਂਗੇ।
ਮੰਨ ਲਾ ਜਿਵੇਂ ਜੋ ਮਰਜ਼ੀ ਹਾਲਾਤ ਹੋਣ, ਜਿਹੜਾ ਸਾਥੋਂ ਫਾਰਮਰ ਸਾਡੇ ਨਾਲ ਜੁੜੂਗਾ, ਦੇਖੋ ਉਹਨੂੰ ਯੂਰੀਆ DAP ਮਿਲੂਗਾ ਜੀ, ਜਿੱਥੋਂ ਮਰਜ਼ੀ ਅਸੀਂ ਹਰਾ ਕਰਕੇ ਦਈਏ।
ਵੀ ਜੀ। ਬਾਈ ਹੁਣੀ ਨਾਭੇ ਏਰੀਏ ਦੇ ਵਿੱਚੋਂ ਆਏ ਨੇ ਚੱਲ ਕੇ। ਤੇ ਕਿਹੜਾ ਪਿੰਡ ਆ ਬਾਈ?
ਰਾਮਗੜ੍ਹ ਆ ਵੀ।
ਰਾਮਗੜ੍ਹ। ਤੇ ਕਿੰਨਾ ਕੁ ਫਰਕ ਪੈ ਗਿਆ ਰੇਟਾਂ ਦਾ ਤੇ ਕੀ ਸਮਾਨ ਲਿਆ ਆਪਾਂ?
3000 ਦਾ ਫਰਕ ਪੈ ਗਿਆ ਵੀਰੇ, ਐਮੀ ਸਟਾਰ ਲਈ ਆ, ਕੋਰਾਜਨ ਲਈ ਆ, ਓਸੀਨ ਲਈ ਆ।
ਠੀਕ ਹੈ, ਵੀ ਜਿਹੜਾ ਪਹਿਲਾਂ ਹੋਰ ਦੁਕਾਨਾਂ ਤੋਂ ਲੈਂਦੇ ਸੀ ਤੁਸੀਂ ਉਹ 3000 ਦਾ ਫਰਕ ਪੈ ਗਿਆ ਤੁਹਾਡਾ ਮੋਟਾ ਮੋਟਾ।
ਹਾਂਜੀ, 3000 ਦਾ ਫਰਕ ਹੈਗਾ।
ਕਿੰਨੇ ਵਾਹਣ ਦੀ ਦਵਾਈ ਲਈ ਆ?
ਹਾਂਜੀ, 10 ਕਿੱਲਿਆਂ ਦੀ।
10 ਕਿੱਲਿਆਂ ਦੀ ਦਵਾਈ ਲਈ ਹੈ। ਤੇ ਇੰਨਾ ਕੁ ਜ਼ਿਆਦਾ ਜੇ ਫਾਇਦਾ ਬਾਈ ਕਰਦਾ ਤਾਂ ਇਹਦੇ ਕੋਲੇ ਚੱਲ ਕੇ ਆਉਂਦੇ ਨੇ। ਬਾਕੀ ਜ਼ਿੰਮੇਵਾਰੀ ਲੈਤੀ ਹੈ ਬਾਈ ਨੇ ਪੂਰੀ?
ਹਾਂਜੀ, ਪੂਰੀ ਜ਼ਿੰਮੇਵਾਰੀ ਲੈਤੀ।
ਠੀਕ ਹੈ। ਬਾਈ ਕਹਿੰਦਾ ਚਾਹੇ ਜਦੋਂ ਮਰਜ਼ੀ ਦਵਾਈ ਵਾਪਸ ਕਰ ਜਿਓ, ਜੇ ਤੁਹਾਨੂੰ ਲੱਗੇ ਵੀ ਕੋਈ ਡਾਊਟ ਲੱਗੇ ਜਾਂ ਇਸ ਤੋਂ ਬਾਅਦ ਰਿਜ਼ਲਟ ਦੀ ਫੁੱਲ ਗਰੰਟੀ ਰਹੂਗੀ। ਇੱਕ ਬਾਈ ਸਸਤਾ ਤਾਂ ਤੁਹਾਡੇ ਲਵੇ ਆ ਕੇ ਦਵਾਈ ਦਾ ਬਹੁਤ ਫਰਕ ਪੈ ਜਾਂਦਾ ਰੇਟ ਦਾ ਹਨਾ, ਜਿਵੇਂ ਉਹ ਬਾਈ ਦੱਸਦੇ ਸੀ ਨਾਭੇ ਵਾਲੇ ਜਾਂ ਪਹਿਲਾਂ ਹੋਰ ਵੀ ਸਾਰੇ ਦੱਸੀ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਪਰ ਜਿਹੜੀ ਗੱਲ ਹੈ ਦਿੱਕਤ ਆ ਜਾਂਦੀ ਹੈ DAP urea ਦੀ। ਹੁਣ ਕਮੈਂਟਾਂ ਦੇ ਵਿੱਚ ਵੀ ਬਾਹਲਾ ਕਰਨ ਲੱਗੇ ਵੀਰ ਵੀ DAP urea ਕਿੱਥੋਂ ਲਵਾਂਗੇ, ਦਵਾਈ ਤਾਂ ਇਹਨਾਂ ਤੋਂ ਲੈ ਲਾਂਗੇ।
ਹਾਂ ਯੂਰੀਆ DAP ਬਾਈ ਜਿਹੜਾ ਸਾਥੋਂ ਦਵਾਈ ਲੈ ਕੇ ਜਾਊਗਾ ਨਾ, ਕੋਈ ਚੱਕਰ ਨਹੀਂ ਹੈਗਾ, ਉਹਨੂੰ ਯੂਰੀਆ DAP provide ਕਰਾਉਣਾ ਸਾਡਾ ਫਰਜ਼ ਹੈ, ਅਸੀਂ ਕਰਾਵਾਂਗੇ, ਹਰ ਹੀਲੇ ਕਰਾ ਕੇ ਦੇਵਾਂਗੇ,
ਸ਼ਾਰਟੇਜ ਬਹੁਤ ਆ ਜਾਂਦੀ ਆ, ਫਿਰ ਦਿੱਕਤਾਂ ਆ ਜਾਂਦੀਆਂ।
ਕੋਈ ਚੱਕਰ ਨਹੀਂ ਬਾਈ। ਜਿਵੇਂ ਵੀ ਹੋਇਆ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਉਹਨਾਂ ਨੂੰ ਜਿਵੇਂ ਮਰਜ਼ੀ ਕਰੀਏ ਉਹਨਾਂ ਦਾ ਹੱਲ ਕਰਕੇ ਦਿੰਦੇ ਹਾਂ।
ਠੀਕ ਹੈ,
ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਦੇਖੋ ਸਾਰਿਆਂ ਦਾ ਹੱਲ ਹੁੰਦਾ ਹੈ, ਜੁੜਨਗੇ ਜਿਹੜੇ ਸਾਰਿਆਂ ਦਾ ਮੰਨ ਲਓ ਹੱਲ ਕਰਕੇ ਦੇਵਾਂਗੇ।
ਜਾਂ ਜਿਹੜੇ ਜੁੜਨਗੇ।
ਅਸੀਂ ਕਹਿੰਦੇ ਵੀ ਆ ਸਾਰਿਆਂ ਨੂੰ ਵੀ ਤੁਹਾਨੂੰ ਵਿੱਚ ਕੀ ਹੁੰਦਾ ਨਾ ਬਾਜ਼ਾਰ 'ਚ ਵੀ ਲਿਆਓ ਦਵਾਈ, ਫਿਰ ਤੁਹਾਨੂੰ ਯੂਰੀਆ DAP ਅਸੀਂ ਦੇਵਾਂਗੇ ਬਾਈ।
ਹੂੰ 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 ਹੂੰ
ਤੁਸੀਂ ਮੰਨ ਲਓ ਯੂਰੀਆ DAP ਦਾ ਜੇ ਤੁਹਾਨੂੰ ਕੋਈ ਧੌਂਸ ਮਾਰਦਾ ਨਾ, ਬਿਲਕੁਲ ਨਾ ਜਰਿਓ, ਅਸੀਂ ਦੇਵਾਂਗੇ ਤੁਹਾਨੂੰ ਯੂਰੀਆ DAP, ਤੁਸੀਂ ਸਾਡੇ ਨਾਲ ਜੁੜੋ, ਕੋਈ ਚੱਕਰ ਟੈਨਸ਼ਨ ਨਾ ਲਓ ਤੁਸੀਂ, ਗਰੰਟੀ ਆਪਣੀ ਬਾਈ, ਆਪਾਂ ਪ੍ਰੋਵਾਈਡ ਕਰਾ ਕੇ ਦੇਵਾਂਗੇ ਯਾਰ, ਜਿਵੇਂ ਮਰਜ਼ੀ ਹੋਵੇ।
ਹੂੰ ਹੂੰ ਠੀਕ ਹੈ, ਵੀ ਆਪਣੀ ਗਰੰਟੀ ਹੈ। ਠੀਕ ਹੈ, ਠੀਕ ਹੈ।
ਹਾਂ
ਤੇ ਇੱਕ ਚੀਜ਼ ਫਿਰ ਇੱਕ ਆ ਨਕਲੀ ਨਕਲੀ ਬਾਹਲਾ ਕਹਿੰਦੇ ਨੇ ਵੀ ਬਾਈ ਇਹ ਤਾਂ ਇਹ ਜਦੋਂ ਇੰਨਾ ਸਸਤਾ ਰੇਟ ਦੇ ਤਾਂ ਵੀ 65 ਵਾਲੀ ਪਦਾਨ ਕਿੱਥੇ ਕੰਮ ਕਰੂ ਯਾਰ, ਗਰੰਟੀ ਹੋ ਹੀ ਨਹੀਂ ਸਕਦਾ।
ਬਾਈ 65 ਵਾਲੀ ਬਦਾਮ ਦੇਖ ਕਰਦੀ ਆ ਕੰਮ, ਹੁਣ ਤੱਕ ਕਰਿਆ, ਸਾਡੇ ਰੇਟ ਹੀ ਜਾਇਜ਼ ਨੇ।
ਠੀਕ ਹੈ। ਹੂੰ
ਪਤਾ ਕੀ ਅਸੀਂ ਵੀ ਜ਼ਿਮੀਂਦਾਰਾਂ ਦੇ ਆ, ਸਾਥੋਂ ਗਾਲਾ ਜ਼ਿਮੀਂਦਾਰਾਂ ਦਾ ਨਹੀਂ ਵੱਢਿਆ ਜਾਂਦਾ, ਕਿਉਂਕਿ ਅਸੀਂ ਮੰਨ ਲਾ ਜੈਨੂਅਨ ਜਾਂ ਮਾਰਜਨ ਲੈਂਦੇ ਹਾਂ, ਜੋ ਸਾਡਾ ਹੱਕ ਜਾਂ ਬਣਦਾ।
ਹੂੰ ਹੂੰ
ਅਸੀਂ ਕਿਸੇ ਨਾਲ ਕੋਈ ਧੋਖਾਧੜੀ ਕਰਕੇ ਸਾਨੂੰ ਮੰਨ ਲਾ ਸਾਡਾ ਜ਼ਮੀਰ ਹੀ ਨਹੀਂ ਮੰਨਦਾ, ਠੀਕ ਹੈ ਜੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਨਕਲੀ ਵਾਲਾ ਤਾਂ ਯਾਰ ਬਾਈ ਜਾਂ ਤਾਂ ਕੋਈ ਸਾਬਤ ਕਰੇ, ਮਤਲਬ ਐਂ ਕਹਿਣ ਨਾਲ ਨਹੀਂ ਨਾ ਕੋਈ ਗੱਲ ਹੁੰਦੀ।
ਹੂੰ ਆਏਂ ਤਾਂ ਪਰਮਿਸ਼ਨ 'ਚ ਹੀ ਆਪਣਾ ਕੰਮ ਸਾਰਾ।
ਸਾਡਾ ਸਾਰਾ ਪਰਮਿਸ਼ਨ 'ਚ ਅਸੀਂ ਸਾਰਾ ਕੁਛ ਮਹਿਕਮੇ ਦੀ ਹਦਾਇਤ ਨਾਲ ਰਹਿੰਦੇ ਹਾਂ ਅਤੇ ਉਸੇ ਮੁਤਾਬਕ ਅਸੀਂ ਬਿੱਲ 'ਤੇ ਮਾਲ ਲੈਂਦੇ ਹਾਂ, ਬਿੱਲ 'ਤੇ ਹੀ ਵੇਚਦੇ ਹਾਂ ਅਤੇ ਕੋਈ ਨੋਨ ਪਰਮਿਸ਼ਨ ਪ੍ਰੋਡਕਟ ਅਸੀਂ ਦੁਕਾਨ ਦੀ ਦੇਹਲੀ ਦੇ ਅੰਦਰ ਹੋਣ ਨਹੀਂ ਦਿੰਦੇ।
ਹੂੰ ਹੂੰ ਠੀਕ ਹੈ।
ਸਾਡਾ ਇਹ ਚੀਜ਼ 'ਤੇ ਬਹੁਤ ਗੌਰ ਰਹਿੰਦੀ ਆ ਹਰ ਚੀਜ਼ 'ਤੇ।
ਹੂੰ ਹੂੰ
ਹਾਂ ਵੀ ਮੰਨ ਲਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੇ ਕੋਈ ਤੁਹਾਨੂੰ ਕਹਿੰਦਾ ਵੀ ਉਹ ਤਾਂ ਜੀ ਸਾਡਾ ਮਾਰਜਨ ਹੀ ਘੱਟ ਹੈ, ਅਸੀਂ ਜ਼ਿਮੀਂਦਾਰਾਂ ਦੇ ਯਾਰ ਬਈ ਮੁੰਡੇ ਆ, ਸਾਥੋਂ ਗਲ ਨਹੀਂ ਵੱਢਿਆ ਜਾਂਦਾ ਜ਼ਿਮੀਂਦਾਰ ਦਾ, ਸਮਝ ਗਏ।
ਹੂੰ ਠੀਕ ਹੈ। ਤੇ ਇੱਕ ਜਿਵੇਂ ਹੁਣ ਫੰਗੀ ਸਾਈਡ ਹੈ, ਫੰਗੀ ਸਾਈਡ ਕਨਫਿਊਜ਼ ਹੋ ਜਾਂਦੇ ਨੇ ਜ਼ਿਮੀਦਾਰ, ਬ੍ਰਾਂਡਾਂ 'ਚ ਵੀ ਕਨਫਿਊਜ਼ ਹੋ ਜਾਂਦੇ ਨੇ ਵੀ ਆਹ ਵੀ ਆਉਂਦਾ, ਆਹ ਵੀ ਆਉਂਦਾ, ਆਹ ਵੀ ਆਉਂਦਾ, ਕਿਹੜਾ ਪਾਈਏ ਫੰਗੀ ਸਾਈਡ ਵਧੀਆ ਵੀ ਜਿਹੜਾ ਇੱਕੋ ਹੀ ਸਾਰ ਦੇ।
ਹੂੰ ਹਾਂ ਉਹ ਹਾਂ ਇੱਕ ਮੰਨ ਲਓ ਜਿਵੇਂ ਹੁਣ ਬਾਈ ਇਹ ਲਾਈਫ ਹੈ ਨਾ, ਇਹ ਸਾਰੀਆਂ ਉੱਲੀਆਂ ਨੂੰ ਰੋਕਦਾ।
ਹੂੰ ਠੀਕ ਹੈ।
ਹਾਂ ਜੋ ਵੀ ਮੰਨ ਲਓ ਉੱਲੀ ਆ ਗਈ ਆਪਣੀ, ਹਾਂ ਸੀਤ ਬਲਾਈਟ ਹੋ ਗਈ, ਲੀਫ ਬਲਾਈਟ ਹੋ ਗਈ ਹੈ ਨਾ, ਜੋ ਵੀ ਮੰਨ ਲਓ ਫੰਗਸ ਹੈਗੀ ਹੈ ਜੀਰੀ 'ਚ, ਪਰ ਟਾਈਮਲੀ ਕਰ ਦਿਓ।
ਜਿੰਨੇ blight, sheath blight, leaf blight. ਹੂੰ ਹੂੰ
ਟਾਈਮਲੀ ਜਦੋਂ ਆਪਾਂ ਦਵਾਈ ਕੋਈ ਵੀ ਯੂਜ਼ ਕਰਾਂਗੇ ਨਾ, ਆਪਾਂ ਨੂੰ ਉਹਦਾ ਬੈਨੀਫਿਟ ਮਿਲੂ। ਕੋਈ ਬਾਹਲੇ ਵੱਡੇ ਮਹਿੰਗੇ ਬ੍ਰਾਂਡ ਪਾ ਕੇ ਕੋਈ ਝਾੜ ਦਾ ਫਰਕ ਨਹੀਂ ਪੈਂਦਾ।
ਹੂੰ
ਜੇ ਕੋਈ ਇਹ ਚੀਜ਼ ਸਾਬਤ ਕਰੇ ਵੀ ਮੈਂ ਮਹਿੰਗਾ ਬ੍ਰਾਂਡ ਪਾ ਕੇ ਹਾਂ ਮੇਰੇ ਝਾੜ ਦਾ ਫਰਕ ਪਿਆ ਯਾਰ, ਫਿਰ ਤਾਂ ਮੰਨ ਲਓ ਕੋਈ ਫਾਇਦਾ ਬ੍ਰਾਂਡ ਵਰਤੇ ਦਾ ਮੰਨ ਲਓ, ਹਨਾ।
ਹੂੰ ਹੂੰ ਹੂੰ
ਠੀਕ ਹੈ, ਬ੍ਰਾਂਡ ਵਰਤੋ, ਆਪਾਂ ਨਹੀਂ ਕਹਿੰਦੇ ਵੀ ਨਾ ਵਰਤੋ, ਮੰਨ ਲਓ ਉਹ ਹਰੇਕ ਦੀ ਇੱਛਾ ਹੈ ਨਾ, ਪਰ ਖੇਤੀ ਕਿਰਸ ਦੀ ਹੈ।
ਹੂੰ ਹੂੰ ਹੂੰ
ਆਪਾਂ ਜਿੱਥੇ ਆਪਣਾ ਯਾਰ ਵੀ 50 ਰੁਪਏ ਵਾਲੀ ਚੀਜ਼ ਨਾਲ ਸਰਦਾ, ਉੱਥੇ ਆਪਾਂ 150 ਵਾਲੀ ਕਿਉਂ ਪਾਈਏ?
ਹੂੰ
ਆਪਣਾ 50 ਪਦਾਨ ਦਾ ਸਾਡਾ 65 ਰੁਪਈਆਂ 'ਚ ਕੰਮ ਹੋਇਆ, ਜ਼ਿਮੀਂਦਾਰ 65 ਰੁਪਈਆਂ 'ਚ ਮਸਲਾ ਹੱਲ ਹੋ ਗਿਆ ਜੀ।
ਹੂੰ ਮਸਲਾ ਹੱਲ ਹੈ। ਹੂੰ
ਅਗਲਾ ਫਿਰ 110 ਰੁਪਈਏ ਕਿਉਂ ਲਾਊ?
ਹੂੰ ਦੋ ਦਾ ਫਰਕ ਪੈ ਗਿਆ, ਮਸਲਾ ਹੱਲ ਹੋ ਗਿਆ।
ਅੱਧੋ ਅੱਧ ਦਾ ਫਰਕ ਪੈ ਗਿਆ ਨਾ, ਮਸਲਾ ਹੱਲ ਹੋ ਗਿਆ। ਉਹੀ ਚੀਜ਼ ਮੰਨ ਲਓ ਇਹ 'ਚ ਹੈਗੀ ਵੀ ਆਪਾਂ ਕਿਉਂ ਇੰਨਾ ਪੈਸਾ 800 ਰੁਪਈਆ ਕਿੱਲੇ ਤੇ ਕਿਉਂ ਖਰਚਾ ਕਰੀਏ, ਜਦੋਂ ਆਪਣਾ 300, 250, 400 ਨਾਲ ਸਰਦਾ।
ਹੂੰ ਹੂੰ
ਇਹ ਜ਼ਿਮੀਂਦਾਰ ਨੂੰ ਸੋਚਣਾ ਚਾਹੀਦਾ ਜੀ ਵੀ ਮੰਨ ਲਓ ਖਰਚਾ ਖੇਤੀ ਦਾ ਇਸ ਚੀਜ਼ਾਂ ਨਾਲ ਹੀ ਘਟੂਗਾ, ਕਿਰਸ ਨਾਲ।
ਹੂੰ ਬਿਲਕੁਲ। ਹੂੰ
ਇਹ ਨਹੀਂ ਹੈਗਾ ਵੀ ਇਕੱਲਾ ਰੇਟ ਦੀ ਟਰਾਈ ਨਾਲ ਆਪਣਾ ਖਰਚਾ ਘਟੂਗਾ।
ਹੂੰ ਵੈਸੇ ਮਿਲਦਾ ਤਾਂ ਆਪਣੇ ਲਈ ਬ੍ਰਾਂਡ ਵੀ ਆ।
ਸਾਰਾ ਕੁਝ ਮਿਲਦਾ ਬਾਈ, ਜਿਵੇਂ ਬਾਈ ਨੇ ਦੇਖੋ ਮਸ਼ੀਨ ਪਈ ਹੈ ਹਨਾ, ਤੇ ਇੱਧਰੋਂ ਪ੍ਰੈਕਸਰ ਪਿਆ, ਰਿਫਲੈਕਟ ਪਈ ਹੈ, ਐਮਿਸਟਾ ਟੌਪ ਪਈ ਹੈ, ਬਾਸਵ ਦੇ ਪ੍ਰੋਡਕਟ ਪਏ ਨੇ, ਵਾਇਰ ਦੇ ਪਏ ਨੇ, ਠੀਕ ਹੈ ਜੀ, ਕੋਟੇਵਾ ਦੇ ਪ੍ਰੋਡਕਟ ਪਏ ਨੇ, ਸਾਰਾ ਕੁਝ ਹੀ ਮਿਲ ਜਾਂਦਾ ਜੋ ਜ਼ਿਮੀਂਦਾਰ ਨੂੰ ਚਾਹੀਦਾ।
ਹੂੰ ਹੂੰ ਠੀਕ ਹੈ। ਹੂੰ ਵੀ ਮਿਲ ਸਾਰਾ ਕੁਝ ਹੀ ਜਾਂਦਾ। ਹੂੰ
ਆਪਾਂ ਮੰਨ ਲਓ ਉਹ ਸਾਰਾ ਕੁਝ ਮਿਲ ਜੂਗਾ।
ਇਹ ਐਂਡ ਤੇ ਆਪਾਂ ਬਾਈ ਗੱਲ ਕਰ ਲਈਏ ਜੇ ਐਡਰੈਸ ਦੀ।
ਐਡਰੈਸ ਆਪਣਾ ਬਾਈ, ਕਈ ਵਾਰੀ ਨਾ ਫੋਨ ਨਹੀਂ ਚੱਕਿਆ ਜਾਂਦਾ ਹੋਣਾ, ਕਸਟਮਰ ਹੁੰਦੇ ਹੁੰਦੇ ਨੇ ਕਈ ਵਾਰੀ, ਚਲੋ ਸਾਥੋਂ ਮਤਲਬ ਫੋਨ ਨਹੀਂ ਚੱਕਿਆ ਜਾਂਦਾ, ਤਾਂ ਜਦੋਂ ਦਿੜਬੇ 'ਚ ਆ ਗਏ ਤੁਸੀਂ ਨਾ, ਬਾਬਾ ਬੈਰਸੀਆਂ ਵਾਲਾ ਕੱਟ ਪੁੱਛ ਲਿਆ ਕਰੋ, ਉੱਥੇ ਆਪਣੀ ਦੁਕਾਨ ਹੈ ਜ਼ਿਮੀਂਦਾਰਾ।
ਜ਼ਿਆਦੇ ਹੁੰਦੀ। ਹੂੰ ਹੂੰ
ਨਵਾਂ ਬੱਸ ਸਟੈਂਡ ਪੁੱਛ ਲਿਆ ਕਰੋ, Zimidaara Agro Center ਦੁਕਾਨ ਦਾ ਨਾਂ ਹੈ ਆਪਣਾ।
ਹੂੰ ਠੀਕ ਹੈ,
ਮੇਰਾ ਨਾਂ ਹੈਗਾ ਪ੍ਰੇਮ, ਠੀਕ ਹੈ ਜੀ, ਜਿਹਨੂੰ ਮਰਜ਼ੀ ਪੁੱਛ ਲਿਓ। ਆਪਣਾ ਸਿੰਪਲ ਜਿਹਾ ਹੈਗਾ, ਮੰਡੀ 'ਚ ਨਹੀਂ ਹੈਗਾ ਆਪਣਾ ਕਾਊਂਟਰ।
ਠੀਕ ਹੈ। ਬਾਹਰੋਂ ਬਾਹਰ ਰੋਡ ਦੇ ਬਿਲਕੁਲ ਉੱਤੇ ਆ, ਕੋਈ ਇੱਥੇ ਤੁਹਾਨੂੰ ਪਾਰਕਿੰਗ ਦੀ ਸਮੱਸਿਆ ਨਹੀਂ ਆਉਣੀ, ਕੋਈ ਹੋਰ ਦਿੱਕਤ ਨਹੀਂ।
ਹਾਂਜੀ ਹਾਂਜੀ।
ਤੁਸੀਂ ਆਓਗੇ ਤਾਂ ਤੁਹਾਡਾ ਪੈਸਿਆਂ 'ਚ ਵੀ ਫਾਇਦਾ ਹੋਊਗਾ, ਰਿਜ਼ਲਟ ਵੀ ਮਿਲੂਗਾ ਤੇ DAP urea ਵੀ ਮਿਲੂਗੀ। ਮਤਲਬ A to Z ਚੀਜ਼ ਦਾ ਤੁਹਾਡਾ ਮਸਲਾ ਇੱਥੇ ਹੱਲ ਹੁੰਦਾ।
ਹਾਂ, ਹੋਰ ਵੀ ਹੈ ਸਾਨੂੰ ਮੰਨ ਲਾ ਪਤਾ ਕੀ ਹੁੰਦਾ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਕਈ ਵਾਰੀ ਨਾ ਹੁੰਦਾ ਵੀ ਛੋਟੇ ਜ਼ਿਮੀਂਦਾਰ ਨੂੰ, ਛੋਟਾ ਜ਼ਿਮੀਂਦਾਰ ਕਹਿੰਦਾ ਯਾਰ ਵੀ ਆਪਾਂ ਨੇ ਕੀ ਕਰਨਾ ਵੀ ਐਡੀ ਦੂਰ ਜਾਵਾਂਗੇ ਹਨਾ, ਵੀ ਯਾਰ ਛੋਟੇ ਜ਼ਿਮੀਂਦਾਰ ਨੂੰ ਸਾਡਾ ਸਪੈਸ਼ਲ ਡਿਸਕਾਊਂਟ ਹੋਊਗਾ ਦੂਜੇ ਜ਼ਿਮੀਂਦਾਰ ਨਾਲੋਂ ਸਾਡਾ, ਅਸੀਂ ਉਹਨੂੰ ਨਾ ਸਪੈਸ਼ਲ ਡਿਸਕਾਊਂਟ ਦੇਵਾਂਗੇ ਛੋਟੇ ਜ਼ਿਮੀਂਦਾਰ ਨੂੰ।
ਹੂੰ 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 ਠੀਕ ਹੈ। ਹੂੰ
ਆਹ ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਮੰਨ ਲੈ ਪਿੰਡ ਦੇ ਜਿੰਨੇ ਗਰੁੱਪ ਨੇ ਉਹਨਾਂ 'ਚ ਪਾ ਕੇ ਆਊਗਾ, ਸਾਨੂੰ ਸਕਰੀਨਸ਼ਾਟ ਦਿਖਾ ਦੇ ਵੀ ਇੰਨੀ ਵੀਡੀਓ ਸ਼ੇਅਰ ਕਰੀਏ, ਉਹਨੂੰ ਅਸੀਂ ਅਲੱਗ ਤੋਂ ਗਿਫਟ ਦੇਵਾਂਗੇ ਜਾਂ ਉਹਦਾ ਮਾਣ ਤਾਣ ਕਰਾਂਗੇ ਜਦੋਂ ਸਾਡੇ ਲਵੇ ਆਊਗਾ।
ਹੂੰ ਹੂੰ ਠੀਕ ਹੈ। ਹੂੰ
ਉਹਨੂੰ ਖੇਤੀਬਾੜੀ ਵਾਲਾ ਕੋਈ ਨਾ ਕੋਈ ਚੀਜ਼ ਅਸੀਂ ਪ੍ਰੋਵਾਈਡ ਕਰਾਵਾਂਗੇ ਵੀ ਆਹ ਲਓ ਜਿਹੜੀ ਕੰਮ ਆਵੇ।
ਹਾਂ, ਜਿਹੜੀ ਕੰਮ ਵੀ ਆਵੇ। ਹਾਂ, ਬਾਕੀ ਸਕਰੀਨ ਦੇ ਉੱਤੇ ਨੰਬਰ ਆ, ਸੰਪਰਕ ਕਰ ਸਕਦੇ ਆ, ਸੰਪਰਕ ਕਰਕੇ ਆ ਸਕਦੇ ਹੋ। Zimidaara Agro Center Dirba.